ਮੰਮੀ, ਸਬਜ਼ੀ ਬਾਹਲੀ ਸਵਾਦ ਬਣੀ ਹੈਗੀ ਅੱਜ।
ਅੱਗੇ ਕਿਹੜਾ ਤੈਨੂੰ ਕਦੇ ਸਵਾਦ ਮਿਲੀ ਸੀ?
ਹੋਰ ਭੈਣੇ, ਅੱਜ ਕੱਲ੍ਹ ਤਾਂ ਬੱਚੇ ਵੀ ਮੁੱਲ ਦੇ ਨੇਗੇ।
ਹਾਂ ਪੁੱਤ, ਤੁਲ ਗਈ ਜੀਰੀ?
ਹਾਂ ਮੰਮੀ, ਆਪਣੀ ਤਾਂ ਵਧੀਆ ਤੁਰ ਗਈ।
ਅੱਛਾ।
ਲੋਕਾਂ ਤਾਂ ਬੜਾ ਬੁਰਾ ਹਾਲ ਆ ਉੱਥੇ, ਜੀਰੀ ਨੂੰ ਤਾਂ ਪੁੱਛਦੇ ਕੋਈ ਨਹੀਂ। ਆਪਣੇ ਤਾਂ ਝਾੜ ਵੀ ਵਧੀਆ ਨੱਬੇ ਮਣਾ ਪੈ ਗਿਆ।
ਅੱਛਾ।
ਹਾਂ, ਉਹ ਤਾਂ ਬੁਰਾ ਹਾਲ ਆ, ਮੰਡੀ 'ਚ ਠੇਡੇ ਮਾਰੀ ਜਾਂਦੇ ਜੀਰੀ ਦੇ ਤਾਂ।
ਅੱਛਾ, ਚੱਲ ਵਧੀਆ ਹੋ ਗਿਆ ਫਿਰ ਤਾਂ, ਹਨਾ।
ਮੰਮੀ, ਵੀਰਪਾਲ ਕਿੱਥੇ ਹੈਗੀ?
ਉਹਨੇ ਕਿੱਥੇ ਜਾਣਾ ਪੁੱਤ, ਅੰਦਰ ਹੀ ਹੋਊ।
ਦੇਖੀ ਮੰਮੀ, ਜਿੱਦਾਂ ਦੀ ਵੀਰਪਾਲ ਆਪਣੇ ਘਰੇ ਆਈ ਹੈ ਨਾ, ਰੰਗ ਭਾਗ ਲੱਗ ਗਏ ਜਮਾ। ਫਸਲ ਵੀ ਆਪਣੇ ਤਾਂ ਦੁੱਗਣੀ ਹੋਣ ਲੱਗ ਗਈ। ਸਾਰੀ ਫਸਲ ਵੇਚ ਕੇ ਸਾਰਾ ਦੇਣਾ ਲੈਣਾ ਲਾ ਕੇ ਕੋਲੇ ਰੁਪਈਏ ਬਚਣਗੇ।
ਤੈਨੂੰ ਵੀਰਪਾਲ ਦੀਆਂ ਤਾਰੀਫਾਂ ਕਰਨ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਹੈਗਾ। ਜਿਹੜੇ ਇਹਦੇ ਨਾਲ ਦੀਆਂ ਨੇ ਨਾ, ਸਾਲ ਸਾਲ ਭਰ ਦੇ ਜਵਾਕ ਹੋ ਗਏ ਹੋ ਗਏ ਘਾਟੇ ਪੂਰੇ ਕਹਿਣਾ।
ਮੰਮੀ, ਤੈਨੂੰ ਪੁੱਠਾ ਬੋਲਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੈਗਾ। ਹੋ ਜੂਗਾ ਜਵਾਕ, ਦੋ ਸਾਲ ਤਾਂ ਹਲੇ ਵਿਆਹ ਨੂੰ ਹੋਏ ਹੈਗੇ।
ਆ ਗਏ ਜੀ ਤੁਸੀਂ?
ਹਾਂ, ਆ ਗਿਆ।
ਐ ਕਰੋ, ਤੁਸੀਂ ਨਹਾ ਲਓ ਆ ਕੇ ਤੇ ਮੈਂ ਰੋਟੀ ਬਣਾਉਣੀ ਹੈ, ਫਿਰ ਰੋਟੀ ਖਾ ਲਿਓ।
ਕੋਈ ਨਹੀਂ, ਨਹਾ ਲੈਣਾ ਹੈਗਾ। ਦਾਲ ਸਬਜ਼ੀ ਕਾਦੀ ਬਣਾਈ ਹੈਗੀ?
ਉਹ ਸਬਜ਼ੀ ਬਣਾਈ ਹੈ ਜਿਹੜੀ ਤੁਹਾਨੂੰ ਸਭ ਤੋਂ ਵੱਧ ਪਸੰਦ ਹੈ।
ਕੀ ਮਤਲਬ?
ਗੋਭੀ ਦੀ ਸਬਜ਼ੀ ਬਣਾਈ ਹੈ ਜੀ, ਚਿੱਬੜਾਂ ਦੀ ਚਟਣੀ ਬਣਾਈ ਹੈ।
ਆ ਤਾਂ ਤੂੰ ਰੰਗ ਹੀ ਲਾਤੇ ਜਮਾ ਯਾਰ, ਭੁੱਖ ਵੀ ਬਾਹਲੀ ਲੱਗੀ ਐ। ਚੱਲ ਮੈਂ ਨਹਾ ਕੇ ਆਉਣਾ ਹੈਗਾ, ਆ ਕੇ ਖਾਣਾ ਰੋਟੀ।
ਚੱਲ ਨਹਾ ਆਓ ਜੀ। ਮੰਮੀ, ਆ ਜਾਓ ਅੰਦਰ, ਤੁਸੀਂ ਵੀ ਗਰਮ ਗਰਮ ਰੋਟੀ ਖਾ ਲਓ।
ਖਾ ਲੂੰਗੀ, ਮੈਨੂੰ ਹਜੇ ਭੁੱਖ ਨਹੀਂ ਹੈਗੀ। ਮੋਮੋ ਠਗਣੀ ਸਾਰਾ ਦਿਨ ਮੇਰੇ ਮੁੰਡੇ ਨੂੰ ਮਗਰ ਲਾਈ ਰੱਖਦੀ ਆ ਮਾਰ ਮਾਰ ਮਿੱਠੀਆਂ। ਇੱਕ ਮੇਰਾ ਬਸ ਨਹੀਂ ਚੱਲਦਾ ਹੈਗਾ, ਮੈਂ ਤਾਂ ਦੋ ਮਿੰਟਾਂ 'ਚ ਘਰੋਂ ਕੱਢਦਾ ਇਹਨੂੰ।
ਲਿਆ ਵੀਰਪਾਲ ਰੋਟੀ ਯਾਰ, ਨਹਾ ਆਇਆ ਮੈਂ ਤਾਂ।
ਹਾਂਜੀ, ਲਿਆਉਣੀ ਹੈ ਰੋਟੀ ਮੈਂ। ਆ ਲਓ। ਤੁਹਾਨੂੰ ਇੱਕ ਗੱਲ ਪੁੱਛਾਂ ਜੀ ਮੈਂ?
ਕੀ?
ਮੰਮੀ ਮੇਰੇ ਤੇ ਇੰਨੀ ਔਖੀ ਜੀ ਕਿਉਂ ਰਹਿੰਦੀ ਹੈ?
ਨਹੀਂ, ਤੈਨੂੰ ਐਵੇਂ ਲੱਗਦਾ ਹੈਗਾ।
ਨਾ ਮੰਮੀ ਗੱਲ ਜੀ ਨਹੀਂ ਕਰਦੀ ਮੇਰੇ ਨਾਲ ਸਮਾਰ ਕੇ ਸਿੱਧੇ ਮੂੰਹ ਜੇ।
ਨਾ ਨਾ, ਤੈਨੂੰ ਐਵੇਂ ਹੀ ਲੱਗੀ ਜਾਂਦਾ ਹੈਗਾ, ਇਹੋ ਜੀ ਗੱਲ ਨਹੀਂ ਹੈਗੀ ਕੋਈ। ਵੀਰਪਾਲ, ਲੂਣ ਲੈ ਕੇ ਆ ਯਾਰ। ਇੱਕ ਨਾ ਮੈਨੂੰ ਸਬਜ਼ੀ ਬਾਟੀ 'ਚ ਪਾਇਆ ਕਰ, ਕੌਲੀ 'ਚ ਨਾ ਪਾਇਆ ਕਰ ਯਾਰ। ਚੱਲ ਲੂਣ ਲਿਆ, ਲੂਣ ਘੱਟ ਹੈ।
ਲਿਆਉਣੀ।
ਇਹਦਾ ਕਾਹਨੂੰ ਮਨ ਦੁਖੀ ਕਰਨਾ ਯਾਰ ਵਿਚਾਰੀ ਦਾ। ਇੱਕ ਤਾਂ ਇਹ ਇੰਨਾ ਕੰਮ ਕਰਦੀ ਹੈਗੀ, ਉੱਤੋਂ ਮੰਮੀ ਤੰਗ ਕਰੀ ਜਾਂਦੀ ਰਹਿੰਦੀ ਹੈਗੀ।
ਆ ਲਓ ਜੀ ਨੂਨ।
ਇਹ ਤਾਂ ਪਾ ਲੈਣਾ ਮੈਂ, ਆ ਜਾ ਬਹਿ ਜਾ।
ਹਾਂ ਜੀ, ਦੱਸੋ ਕੀ ਕਹਿੰਦੇ?
ਐਤਕੀ ਨਾ ਆਪਣੀ ਜੀਰੀ ਬਾਹਲੀ ਸੋਹਣੀ ਹੋਈ ਹੈਗੀ।
ਚੱਲ ਵਧੀਆ ਹੋ ਗਿਆ ਜੀ, ਰੰਗ ਲੱਗ ਗਿਆ।
ਸਾਰਾ ਦੇਣਾ ਲੈਣਾ ਲਾ ਕੇ ਨਾ ਤਿੰਨ ਚਾਰ ਲੱਖ ਰੁਪਇਆ ਕੋਲੇ ਬਚ ਰਿਹਾ। ਤੈਨੂੰ ਮੈਂ ਕੱਲ ਨੂੰ ਮਾਨਸਾ ਲੈ ਕੇ ਚੱਲ ਦਾਂਗਾ, ਨਾਲ ਤਾਂ ਤੈਨੂੰ ਕਰਾ ਕੇ ਲਿਆਊਂ ਕਾਂਟੇ।
ਨਾਲੇ ਕੱਪੜੇ ਲੀੜੇ ਵਧੀਆ ਦਵਾ ਕੇ ਲਿਆਉਂਗਾ। ਆਪਾਂ ਚੱਲਦੇ ਆਂ ਮਾਨਸਾ ਕੱਲ ਨੂੰ।
ਮੇਰੀ ਗੱਲ ਸੁਣੋ ਜੀ, ਕਾਂਟੇ ਤਾਂ ਮੇਰੇ ਕੋਲ ਹੈਗੇ ਨੇਗੇ, ਸ਼ੂਟ ਨੂੰ ਵੀ ਥੋੜਾ ਟਾਈਮ ਹੀ ਹੋਇਆ ਬਣਾਏ ਨੂੰ, ਸ਼ੂਟ ਵੀ ਹੈਗਾ ਮੇਰੇ ਕੋਲੇ। ਮੈਂ ਤਾਂ ਐ ਕਹਿੰਦੀ ਸੀ, ਜਿਹੜੇ ਇਹ ਪੈਸੇ ਬਚੇ ਨੇ ਨਾ, ਇਹਨਾਂ ਨੂੰ ਸਾਂਭ ਲਓ। ਥੋੜੇ ਘਣੇ ਪੈਸੇ ਆਪਾਂ ਹੋਰ ਪਾ ਕੇ ਜ਼ਮੀਨ ਗਹਿਣੇ ਲੈ ਲਾਂਗੇ। ਪੰਜ ਕਿੱਲੇ ਤਾਂ ਆਪਣੇ ਕੋਲੇ ਹੈਗੇ ਨੇ, ਦੋ ਗਹਿਣੇ ਲੈ ਲਾਂਗੇ, ਸੱਤ ਕਿੱਲੇ ਹੋ ਜਾਣਗੇ। ਪਰਮਾਤਮਾ ਤੁਹਾਡੀ ਕਮਾਈ 'ਚ ਨਾ ਜੀ ਹੋਰ ਵਾਧਾ ਕਰੇ।
ਤੂੰ ਕਿੰਨੀਆਂ ਚੰਗੀਆਂ ਗੱਲਾਂ ਕਰਦੀਆਂ ਵੀਰਪਾਲ, ਤੂੰ ਮੇਰਾ ਹੀ ਸਾਥ ਦਿੰਦੀ ਰਹੀ, ਮੇਰੇ ਨਾਲ ਐਂ ਖੜਦੀ ਰਹੀ। ਦੋ ਕਿੱਲੇ ਗਹਿਣੇ ਨਹੀਂ, ਬਈ ਲੈ ਲਾਂਗੇ।
ਹਾਂ ਜੀ, ਦੋ ਕਿੱਲੇ ਬੈਈ ਲੈ ਲਾਂਗੇ। ਤੁਸੀਂ ਕਿੰਨੀ ਮਿਹਨਤ ਕਰਦੇ ਹੋ, ਰੱਬ ਤੁਹਾਡੀ ਮਿਹਨਤ ਦਾ ਮੁੱਲ ਪਾਊਗਾ।
ਜਿਹੜਾ ਬੰਦਾ ਆਪ ਹੱਥੀਂ ਮਿਹਨਤ ਕਰਦਾ ਨਾ, ਪਰਮਾਤਮਾ ਵੀ ਉਹਦੀ ਮਿਹਨਤ ਨੂੰ ਫਲ ਲਾਉਂਦਾ ਹੈਗਾ। ਆਪਾਂ ਕਿਸੇ ਦਾ ਮਾੜਾ ਨਹੀਂ ਕਰਦੇ, ਚੰਗਾ ਨਹੀਂ ਕਰਦੇ, ਆਪਦੀ ਖੇਤੀ ਤੱਕ ਧਿਆਨ ਹੈ। ਪਰਮਾਤਮਾ ਨੇ ਤਾਂ ਆਪਣੇ ਤੇ ਮਿਹਰ ਕਰਨੀ ਹੈਗੀ।
ਮੈਂ ਤਾਂ ਹੁਣ ਐ ਕਹਿਣੀ ਹੈ ਜੀ, ਆਪਣੇ ਜੀਰੀ ਵੀ ਵਧੀਆ ਹੋਈ ਹੈ, ਕਣਕ ਵੀ ਵਧੀਆ ਹੋਵੇ ਅੱਗੇ।
ਕਣਕ ਵੀ ਪੂਰੀ ਚੰਗੀ ਹੋਊਗੀ, ਮਿਹਰ ਪਰਮਾਤਮਾ ਦੀ, ਕਿਉਂ ਨਹੀਂ ਚੰਗੀ ਹੋਊਗੀ। ਰੋਟੀ ਖਾ ਕੇ ਨਾ ਸਵਾਦ ਆ ਗਿਆ, ਸਬਜ਼ੀ ਬਾਹਲੀ ਸਵਾਦ ਬਣੀ ਸੀ। ਉਹ ਮੰਮੀ ਵੀ ਆ ਗਈ, ਮੰਮੀ ਨੂੰ ਵੀ ਰੋਟੀ ਲਿਆ ਦੇ। ਮੰਮੀ, ਸਬਜ਼ੀ ਬਾਹਲੀ ਸਵਾਦ ਬਣੀ ਹੈਗੀ ਅੱਜ।
ਅੱਗੇ ਕਿਹੜਾ ਤੈਨੂੰ ਕਦੇ ਸਵਾਦ ਮਿਲੀ ਸੀ? ਇਹੀ ਬਾਲੀ ਵਧੀਆ ਬਣਾਉਂਦੀ ਐ।
ਮੰਮੀ, ਅੱਜ ਕੱਲ ਪਤਾ ਨਹੀਂ ਤੂੰ ਕੀ ਭਰਿੰਡਾਂ ਖਾਣ ਲੱਗੀ, ਸਾਰਾ ਦਿਨ ਕੌੜੇ ਹੀ ਬੋਲਦੀ ਹੈਗੀ।
ਵੇ ਤੂੰ ਅੱਜ ਕੱਲ ਬਾਲੀ ਨਹੀਂ ਪਕਾਈ ਮਾਰਨ ਲੱਗ ਗਿਆ ਨਾ, ਤੂੰ ਦੰਦ ਕੱਢੀ ਜਾਨੀ ਐ। ਜਾਂ ਰੋਟੀ ਲੈ ਕੇ ਆ ਮੈਨੂੰ।
ਲਿਆਉਣੀ ਆ।
ਹੈ ਵੇ, ਤੂੰ ਮੈਨੂੰ ਸਾਰਾ ਦਿਨ ਉਹਦੇ ਸਾਹਮਣੇ ਕਦੇ ਕੁਛ ਬੋਲਦਾ, ਕਦੇ ਕੁਛ ਬੋਲਦਾ। ਜੇ ਤੂੰ ਬੋਲੇਗਾ, ਉਹ ਤਾਂ ਊਂ ਬੋਲੂਗੀ ਬੋਲੂਗੀ ਫਿਰ।
ਮੰਮੀ, ਮੈਂ ਕੀ ਭਕਾਈ ਮਾਰੀ ਹੈ? ਮੈਂ ਤਾਂ ਸੱਚੀ ਗੱਲ ਕਹੀ ਹੈ। ਤੂੰ ਸਾਰਾ ਦਿਨ ਉਹਨੂੰ ਕੌੜਾ ਬੋਲਦੀ ਹੈ, ਨਾਲੇ ਉਹ ਸਾਰਾ ਦਿਨ ਕੰਮ ਕਰਦੀ ਹੈਗੀ।
ਵੇ ਮੈਂ ਕੰਮ ਨਹੀਂ ਕਰਦੀ ਸੀ? ਹੈ ਤੂੰ ਸਾਰਾ ਦਿਨ ਉਹਨੂੰ ਸਿਰ ਤੇ ਚੜਾ ਲੇਗਾ।
ਬਸ ਮੰਮੀ, ਤੇਰੇ ਕੋਲ ਤਾਂ ਆਹੀ ਗੱਲਾਂ ਨੇ।
ਕਿਹਦਾ ਫੋਨ ਆ ਗਿਆ ਦੇਖਾਂ। ਹੈਲੋ।
ਹੈਲੋ, ਹਾਂ ਭੈਣੇ, ਹੋਰ ਕਿਵੇਂ, ਠੀਕ ਠਾਕ?
ਹਾਂ, ਠੀਕ ਠਾਕ ਆ ਭੈਣੇ। ਹੋ ਹਾਂ ਵਧੀਆ, ਤੂੰ ਦੱਸ ਕਿਵੇਂ ਅੱਜ ਫੋਨ ਲਾ ਲਿਆ?
ਹੋਰ ਵਧੀਆ ਸਾਰੇ? ਮੈਂ ਕਿਹਾ ਆਪਣਾ ਪੋਤੇ ਵਾਲੇ ਹੋ ਗਿਆ, ਪੋਤਾ ਹੋਇਆ, ਮੈਂ ਕਿਹਾ ਦਾਦੀਆਂ ਬਣ ਗਈਆਂ ਆਪਾਂ।
ਅੱਛਾ, ਚੱਲ ਵ- ਵਧੀਆ ਹੋ ਗਿਆ, ਵਧਾਈਆਂ ਭੈਣੇ ਬਾਲੀਆਂ ਬਾਲੀਆਂ ਤੈਨੂੰ।
ਹਾਂ ਹਾਂ। ਮਹਾਰਾਜ ਭੈਣੇ ਤੁਹਾਨੂੰ ਵੀ ਸਵਾ ਵਧਾਈਆਂ।
ਦੋਨੇ ਮਾਂ ਪੁੱਤ ਠੀਕ ਨੇ?
ਹਾਂ ਭੈਣੇ, ਵਧੀਆ, ਠੀਕ ਠਾਕ।
ਚੱਲ ਵਧੀਆ ਹੋ ਗਿਆ ਭੈਣੇ।
ਹੋਰ ਭੈਣੇ, ਵੀਰਪਾਲ ਠੀਕ ਨਹੀਂ ਹੈਗੀ ਜੀ?
ਵੀਰਪਾਲ ਨੇ ਭੈਣੇ ਕਾਹਦਾ ਠੀਕ ਹੋਣਾ ਹੈ, ਉਹ ਤਾਂ ਸਾਡੇ ਉਤਰੀ ਉਹੀ ਪੱਲੇ ਪੈ ਗਈ।
ਹੋਰ ਭੈਣੇ, ਮੇਰੀ ਨੂੰਹ ਤਾਂ ਦੇਖ ਲੈ, ਹਜੇ ਸਾਲ ਹੀ ਹੋਇਆ ਹੈਗਾ ਵਿਆਹ ਨੂੰ ਤੇ ਪੋਤਾ ਵੀ ਹੋ ਗਿਆ ਮੇਰੇ ਤਾਂ ਹਨਾ। ਤੇ ਤੁਸੀਂ ਆਪਣੀ ਵੀਰਪਾਲ ਨੂੰ ਵੀ ਦਿਖਾ ਲਓ ਕਿਸੇ ਡਾਕਟਰ ਨੂੰ।
ਭੈਣੇ ਅਵਤਾਰ ਨਹੀਂ ਮੰਨਦਾ ਹੈਗਾ, ਕੀ ਕਰਾਂ ਮੈਂ? ਕਹਿੰਦਾ ਹੋ ਜੂ ਬਥੇਰਾ, ਤਾਂ ਕਹਿੰਦਾ ਤੂੰ ਤਾਂ ਉਹੀ ਕਾਹਲੀ ਕਰੀ ਜਾਨੀ ਹੈਗੀ।
ਕਾਹਲੀ ਤਾਂ ਕਾਹਦੀ, ਦਿਖਾ ਲੈਂਦੇ।
ਹੋਰ ਮੰਨਦਾ ਹੀ ਨਹੀਂ। ਲੈ ਮੈਂ ਬਥੇਰਾ ਕਹਿਨੀ ਆ, ਕੌਣ ਸੁਣਦਾ ਮੇਰੀ?
ਹੋਰ ਭੈਣੇ, ਹੌਸਲਾ ਰੱਖੋ, ਕੋਈ ਗੱਲ ਨਹੀਂ, ਹੋ ਜੂਗਾ।
ਕੋਈ ਨਾ ਭੈਣੇ, ਮੈਂ ਆਉਂਗੀ ਜਦੋਂ ਬਹੂ ਆ ਗਈ ਨਾ ਪੇਕਿਆਂ ਤੋਂ, ਉਦੋਂ ਮੈਂ ਮੁੰਡਾ ਦੇਖਣ ਆਉਂਗੀ। ਚੰਗਾ?
ਹਾਂ ਹਾਂ, ਠੀਕ ਹੈ ਠੀਕ ਹੈ ਭੈਣੇ, ਆਇਓ ਜ਼ਰੂਰ।
ਹਾਂ ਚੰਗਾ ਭੈਣੇ ਫਿਰ ਓਕੇ, ਸਤਿ ਸ੍ਰੀ ਅਕਾਲ।
ਚੰਗਾ ਭੈਣੇ, ਸਤਿ ਸ਼੍ਰੀ ਅਕਾਲ।
ਅੱਛਾ, ਇਹ ਗੱਲਾਂ ਕਰਕੇ ਮੰਮੀ ਮੇਰੇ ਨਾਲ ਗੁੱਸੇ ਹੈਗੀ। ਆਉਣ ਦੇ ਅਵਤਾਰ ਨੂੰ, ਅੱਜ ਕਰਦੀ ਆ ਸ਼ਾਮ ਨੂੰ ਗੱਲ ਵੀ ਆਪਾਂ ਕਿਸੇ ਡਾਕਟਰ ਤੋਂ ਦਵਾਈ ਲੈ ਲਈਏ।
ਲੈ ਮਗਰੋਂ ਆ ਕੇ ਮੁੰਡਾ ਹੋ ਗਿਆ ਹੈ, ਇਹ ਆ ਤੁਰੀ ਫਿਰਦੀ ਹੈ, ਕੀ ਕਰਾਂ? ਕਿਹੜਾ ਕੋਈ ਗੱਲ ਸੁਣਦਾ ਹੈ? ਕੋਈ ਨਹੀਂ ਮੰਨਦਾ ਹੈ। ਨਹੀਂ ਕਿਸੇ ਡਾਕਟਰ ਨੂੰ ਦਿਖਾਈਏ, ਕਿਸੇ ਹੋਰ ਕਿਸੇ ਕੋਲ ਜਾ ਕੇ ਆਈਏ, ਸਿਆਣੇ ਸੱਪੇ ਕੋਲੇ, ਕੋਈ ਗੱਲ ਹੀ ਨਹੀਂ ਸੁਣਦਾ। ਕੀ ਕਰੀਏ? ਬੜੀ ਔਖਾ ਹੋ ਗਿਆ।
ਵੀਰਪਾਲਾ, ਪਾਣੀ ਲੈ ਕੇ ਆ ਯਾਰ।
ਆ ਲਓ ਜੀ ਪਾਣੀ। ਮੈਂ ਤਾਂ ਇੱਕ ਤੁਹਾਨੂੰ ਗੱਲ ਕਹਿੰਦੀ ਸੀ, ਅੱਜ ਨਾ ਦੁਪਹਿਰੇ ਮਾਸੀ ਦਾ ਫੋਨ ਆਇਆ ਸੀਗਾ।
ਕਿਵੇਂ? ਅੱਛਾ,
ਹਾਂ, ਉਹ ਕਹਿੰਦੀ ਮੇਰੀ ਨੂੰਹ ਕੋਲੇ ਮੁੰਡਾ ਹੈਗਾ।
ਤੇ ਵਧੀਆ ਗੱਲ ਹੋ ਗਈ।
ਵਧੀਆ ਤਾਂ ਹੋ ਗਈ ਜੀ, ਪਰ ਮੰਮੀ ਮੇਰੇ ਵਾਲੇ ਬਾਹਲਾ ਪੁੱਠਾ ਸਿੱਧਾ ਬੋਲੀ ਉਹਨੂੰ।
ਮੰਮੀ ਕਹਿੰਦੀ ਸੀਗੀ।
ਉਹਨੇ ਪੁੱਛਿਆ ਸੀ ਨਾ, ਕਹਿੰਦੀ ਵੀਰਪਾਲ ਕਿਵੇਂ ਹੈਗੀ, ਠੀਕ ਹੈ ਭੈਣੇ? ਕਹਿੰਦੀ ਇਹਨੇ ਕਾਹਦਾ ਠੀਕ ਹੋਣਾ ਹੈਗਾ।
ਅੱਛਾ,
ਤੇ ਉਹ ਕਹਿੰਦੀ ਫਿਰ ਕੋਈ ਨਾ ਡਾਕਟਰ ਨੂੰ ਦਿਖਾ ਲਓ, ਕੋਈ ਡਾਕਟਰ ਤੋਂ ਦਵਾਈ ਲੈ ਲਓ ਤੁਸੀਂ। ਮੈਂ ਤਾਂ ਤੁਹਾਨੂੰ ਇਹੀ ਕਹਿਣੀ ਹੈ ਜੀ, ਆਪਾਂ ਕਿਸੇ ਡਾਕਟਰ ਕੋਲੇ ਵਗ ਚੱਲਦੇ ਆਂਗੇ, ਉੱਥੋਂ ਦਵਾਈ ਲੈ ਆਉਂਦੇ ਆ।
ਤੂੰ ਕਮਲੀ ਹੋ ਗਈ ਵੀਰਪਾਲ ਯਾਰ, ਇਹ ਤਾਂ ਪਰਮਾਤਮਾ ਨੇ ਦੇਣਾ ਹੈ। ਦਵਾਈਆਂ ਨਾਲ ਵੀ ਕਦੇ ਜਵਾਕ ਹੋਇਆ? ਸਭ ਤੋਂ ਵੱਡਾ ਪਰਮਾਤਮਾ ਹੈ। ਜਿਹੜੀ ਦਵਾਈ ਪਰਮਾਤਮਾ ਦੇਊਗਾ ਉਹਨਾਂ ਨਾਲ ਹੀ ਹੁੰਦੇ ਆ ਬੱਚੇ, ਐਂ ਥੋੜੀ ਹੁੰਦਾ ਹੈਗਾ।
ਜੀ ਕੀ ਹੈ, ਤੁਸੀਂ ਮੇਰੀ ਕਿਉਂ ਨਹੀਂ ਗੱਲ ਮੰਨਦੇ? ਦਵਾਈ ਮੈਨੂੰ ਦਵਾ ਦਿਓ।
ਤੇਰੇ ਨਾਲ ਯਾਰ ਹੁਣ ਦਿਮਾਗ ਤੇ ਮੰਮੀ ਵਾਲੀ ਰੀਲ ਚੜ ਰਹੀ ਹੈਗੀ, ਉਹ ਨਹੀਂ ਲੈਂਦੀ ਹੈਗੀ। ਜੰਮਣਾ ਮਰਨਾ ਤਾਂ ਰੱਬ ਦੇ ਹੱਥ ਹੈ, ਜੇ ਰੱਬ ਦੇਊਗਾ ਤਾਂ ਮਿਲੂਗਾ ਕੁਝ ਵੀ। ਤੂੰ ਐਂ ਕਿਉਂ ਕਰੀ ਜਾਂਦੀ ਹੈਗੀ? ਤੂੰ ਤਾਂ ਮੇਰਾ ਦਿਮਾਗ ਖਰਾਬ ਕਰੀ ਜਾਂਦੀ ਹੈਗੀ। ਇੰਨਾ ਮੈਥੋਂ ਨਹੀਂ ਯਾਰ ਹੁੰਦਾ ਜਿੰਨਾ ਤੂੰ ਕਰਦੀ ਹੈਗੀ।
ਆ ਗਿਆ ਪੁੱਤ ਖੇਤੋਂ?
ਹਾਂ ਮੰਮੀ, ਮੈਂ ਤਾਂ ਕਾਫੀ ਟਾਈਮ ਦਾ ਆਇਆ, ਸੁੱਤੇ ਪਏ ਸੀਗੇ ਤੁਸੀਂ, ਮੈਂ ਸਿੱਧਾ ਅੰਦਰ ਲੰਘ ਗਿਆ।
ਉਸ
ਕੰਮ ਤਾਂ ਮੇਰਾ ਖੇਤ ਦਾ ਉਹਦੀ ਨਿਬੜ ਗਿਆ ਸੀਗਾ।
ਫਿਰ ਮੈਨੂੰ ਨਹੀਂ ਪਤਾ ਲੱਗਿਆ। ਮੈਂ ਤੈਨੂੰ ਐਂ ਦੱਸਦੀ ਆ, ਤੇਰੀ ਮਾਸੀ ਦਾ ਫੋਨ ਆਇਆ ਸੀ ਤੇ Gogi ਦੀ ਬਹੂ ਕੋਲ ਕਹਿੰਦੀ ਮੁੰਡਾ ਹੈਗਾ ਹੈਂ।
ਕਿਵੇਂ? ਅੱਛਾ, ਚੱਲ ਵਧੀਆ ਗੱਲ ਹੋ ਗਈ ਫਿਰ।
ਤੇ ਦੇਖ ਲੈ ਉਹ ਤਾਂ ਮਗਰੋਂ ਵਿਆਹੀ ਤੀ, ਉਹਦੇ ਤਾਂ ਤਾਂ ਵੀ ਮੁੰਡਾ ਹੋ ਗਿਆ ਹੈ। ਆਪਣੀ ਆ ਉਹੀ ਤੁਰੀ ਫਿਰਦੀ ਹੈ। ਲੈ ਕੀ ਕਰਾਂ ਮੈਂ, ਮੈਂ ਤਾਂ ਬਾਹਲੀ ਟੈਨਸ਼ਨ ਹੋਈ ਪਈ ਹੈ।
ਮੰਮੀ ਤੁਸੀਂ ਨਾ ਮਾੜਾ ਮੋਟਾ ਦੇਖ ਕੇ ਫੋਨ ਤੇ ਗੱਲ ਕਰਿਆ ਕਰੋ। ਤੁਸੀਂ ਪਤਾ ਕਿਵੇਂ ਬੋਲੀ ਜਾਂਦੀ ਸੀ, ਵੀਰਪਾਲ ਸਾਰਾ ਕੁਝ ਸੁਣੀ ਜਾਂਦੀ ਸੀਗੀ, ਉਹ ਆਪਦਾ ਮਨ ਖਰਾਬ ਕਰੀ ਬੈਠੀ ਹੈ। ਬੋਲਣ ਲੱਗੇ ਨਾ ਮਾੜਾ ਮੋਟਾ ਦੇਖਿਆ ਕਰੋ ਕੁਛ ਨਾ ਕੁਛ।
ਨਾ ਉਹਦੀ ਤਾਂ ਵੀ ਤੈਨੂੰ ਫਿਕਰ ਹੋ ਗਈ ਹੈ, ਮਾਂ ਦੀ ਨਹੀਂ ਫਿਕਰ ਹੁੰਦੀ ਹੈਗੀ। ਉਹ ਗੁਆਂਢਣਾਂ ਸਾਰੀਆਂ ਪੁੱਛਦੀਆਂ ਨੇ, ਕਹਿੰਦੀ ਦੋ ਸਾਲ ਹੋ ਗਏ ਕੋਈ ਜਵਾਕ ਨਹੀਂ ਹੋਇਆ ਹੈਗਾ। ਮੈਨੂੰ ਲੱਗਦਾ ਨਾ ਉਂਗਲਾਂ ਲਾ ਕੇ ਤੋਰਿਆ ਉਹਨੇ ਮੇਰੇ ਖਿਲਾਫ।
ਮੰਮੀ ਕਦੇ ਚੰਗਾ ਵੀ ਬੋਲ ਪਿਆ ਕਰੋ, ਚੰਗਾ ਵੀ ਸੋਚ ਲਿਆ ਕਰੋ। ਉਹ ਵੀ ਜਿੱਦ ਫੜੀ ਬੈਠੀ ਹੈ ਅੰਦਰ, ਕਹਿੰਦੀ ਮੈਨੂੰ ਤਾਂ ਕਿਸੇ ਡਾਕਟਰ ਤੋਂ ਦਵਾਈ ਦਵਾਓ।
ਵੀ ਜੇ ਕਹਿੰਦੀ ਹੈ ਦਵਾ ਲਿਆ ਦਵਾਈ, ਖਬਰ ਠੀਕ ਹੀ ਹੋ ਜੇ।
ਮੰਮੀ ਜੇ ਤੁਸੀਂ ਬਾਹਲਾ ਕਹੀ ਜਾਂਦੇ ਹੋ, ਦਵਾ ਲਓ ਨਾ ਦਵਾਈ ਮੈਂ ਤਾਂ।
ਜਾਂ ਦਵਾ ਕੇ ਲਿਆ ਭਾਈ।
ਮੰਮੀ ਹੁਣ ਤਾਂ ਫਿਰ ਦਿਨ ਸਿਪ ਗਿਆ, ਤੁਸੀਂ ਨਾ ਮੈਨੂੰ ਕੋਈ ਡਾਕਟਰ ਦਾ ਪਤਾ ਕਰਕੇ ਦੱਸੋ, ਮੈਂ ਕੱਲ ਨੂੰ ਲੈ ਜੂਆਂ। ਐ ਹੁਣ ਮੈਂ ਕਿਹਦੇ ਲੈ ਕੇ ਜਾਵਾਂ?
ਪੁੱਤ ਦੀਪਕਾ ਡਾਕਟਰ ਨਹੀਂ ਬਹੁਤ ਵਧੀਆ ਹੈਗੀ ਹੈ। ਤੜਕੇ ਤੁਸੀਂ ਦੋਨੇ ਜਾਣੇ ਨਾ ਸਦੇਹੀ ਜਾ ਕੇ ਉਹਦੇ ਭੀੜ ਹੋ ਜਾਂਦੀ ਹੈ ਫਿਰ, ਤੇ ਦਵਾਈ ਲਿਆਇਓ।
ਕੋਈ ਨਹੀਂ ਮੰਮੀ, ਮੈਂ ਵੀਰਪਾਲ ਨੂੰ ਕਹਿ ਦੂੰਗਾ ਤੜਕੇ ਸੁਨੇਹਾ ਕੰਮ ਨਿਬੇੜ ਲੂ, ਅਸੀਂ ਸੁਨੇਹੀ ਵਗ ਜਾਂਗੇ ਫਿਰ।
ਬਸ ਐਂ ਕਰ ਲਿਓ ਹੋਰ ਕੱਲ ਨੂੰ ਸਦੇਹਾ ਵਗ।
ਹੋਰ ਨਾਲੇ ਉਧਰ ਅਸੀਂ ਟਾਈਮ ਨਾਲ ਮੁੜ ਆਵਾਂਗੇ।
ਹਾਂ ਐਂ ਕਰ ਲਿਓ।
ਚੰਗਾ ਮੰਮੀ, ਇਹ ਸਾਰੀ ਗੱਲ ਨਾ ਮੈਂ ਵੀਰਪਾਲ ਨੂੰ ਦੱਸਦਾ ਫਿਰ ਜਾ ਕੇ।
ਵੀਰ, ਹੁਣ ਮੈਂ ਤਾਂ ਤੇਰੇ ਕੋਲ ਹੀ ਜਾਂਦਾ ਸੀ।
ਅੱਛਾ।
ਤੜਕੇ ਨਾ ਤੂੰ ਟਾਈਮ ਨਾਲ ਕੰਮ ਨਿਬੇੜਦੀ, ਆਪਾਂ ਡਾਕਟਰ ਦੀ ਦਵਾਈ ਲੈਣ ਜਾਵਾਂਗੇ।
ਹਾਂਜੀ। ਅੱਛਾ, ਸਵੇਰੇ?
ਹਾਂ।
ਨਾ ਕੋਈ ਨਾ, ਨਿਬੇੜ ਦੂੰ ਕੰਮ ਤਾਂ। ਆਪਾਂ ਰੀਤੂ ਦੇ ਜਾਵਾਂਗੇ ਜੀ, ਸਨੇਹੀ ਜਾਵਾਂਗੇ, ਫਿਰ ਭੀੜ ਵਾਲੀ ਹੋ ਜਾਂਦੀ ਹੈਗੀ।
ਨਾ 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 ਮੰਮੀ ਨੇ ਕਿਹਾ ਸੀ ਉਹਦੇ ਚੱਲਾਂਗੇ, ਦੀਪਿਕਾ ਦੇ ਕਿਹਾ ਮੰਮੀ ਨੇ, ਦੀਪਿਕਾ ਦੇ ਚੱਲਾਂਗੇ।
ਮੰਮੀ ਨੇ ਦੀਪਿਕਾ ਤੇ ਕਿਹਾ?
ਹਾਂ, ਫਿਰ ਟਾਈਮ ਨਾਲ ਕੰਮ ਨਿਬੇੜਦੀ ਚੰਗਾ।
ਚੱਲ ਫਿਰ ਦੀਪਿਕਾ ਦੇ ਵਗ। ਨਾ ਟਾਈਮ ਨਾਲ ਨਿਬੇੜ ਦੂੰ, ਮੈਂ ਸਨੇਹੀ ਨਿਬੇੜ ਦੂੰਗੀ।
ਹੋਰ ਉਹਦਾ ਮੰਮੀ, ਮੈਨੂੰ ਤਾਂ ਪਤਾ ਨਹੀਂ, ਮੰਮੀ ਕਹਿੰਦੀ ਕਹਿੰਦੀ ਉਹ ਤਾਂ ਬਾਹਲੀ ਭੀੜ ਹੋ ਜਾਂਦੀ ਹੈ, ਜੇ ਤੜਕੇ ਸੁਨੇਹਾ ਜਾਓਗੇ ਤਾਂ ਕਹਿੰਦੀ ਤਿੰਨ ਤਿੰਨ ਵੱਜ ਜਾਣਗੇ।
ਨਾ ਚੱਲ ਕੋਈ ਨਾ, ਫਿਰ ਟਾਈਮ ਨਾਲ ਹੀ ਵਗ ਚੱਲਾਂਗੇ ਆਪਾਂ ਸਵੇਰੇ।
ਹੋਰ ਫਿਰ ਨਿਬੇੜਦੀ ਕੁਛ ਤਾਂ ਆਪਦੇ ਜਿਹੜੇ ਹੱਥ ਨੇ ਕੱਪੜੇ ਲੀੜੇ ਵਾਲੇ ਤਾਂ ਹੱਥ ਨਹੀਂ ਕਰ ਲਈ।
ਚੱਲ ਹੱਥ ਨੇ ਕਰਕੇ ਧਰ ਦੋ ਤਿਆਰ ਇੱਥੇ।
ਵੀਰਪਾਲ ਆ ਜਾਓ ਯਾਰ, ਲੇਟ ਹੋਈ ਜਾਂਦੇ ਆਂਗੇ।
ਚਲੋ ਜੀ, ਮੈਂ ਤਾਂ ਤਿਆਰ ਹੀ ਹਾਂ।
ਪੈਸੇ ਪੂਸੇ ਚੱਕ ਲਏ ਸਾਰੇ?
ਹਾਂ ਜੀ, ਪਾ ਲਈ ਪੈਸੇ ਮੈਂ ਵਿੱਚ, ਫਿਰ ਭੀੜ ਵੀ ਬਾਹਲੀ ਹੋ ਜੂਗੀ।
ਚੱਲ ਆ ਜਾ ਫਿਰ। ਇੱਕ ਆਧਾਰ ਕਾਰਡ ਦੀ ਲੋੜ ਪੈਂਦੀ, ਉਹ ਚੱਕ ਲਿਆ ਸੀ?
ਹੈਗਾ, ਵਿੱਚ ਪਾ ਲਿਆ ਸੀਗਾ।
ਬਸ ਆ ਜਾ ਫਿਰ।
ਹਾਂ।
ਚੰਗਾ ਮੰਮੀ, ਜਾਂਦੇ ਅਸੀਂ ਫਿਰ।
ਜਾਣਦੇ ਹੋ ਵੀਰਪਾਲ, ਮੇਰੀ ਗੱਲ ਸੁਣ, ਹੈ ਤੂੰ ਦੱਸ ਦੀ ਡਾਕਟਰਨੀ ਨੂੰ ਸਮਾਰ ਕੇ ਵੀ ਭਾਈ ਮੈਨੂੰ ਵਧੀਆ ਜੀ ਦਵਾਈ ਦੇ ਦੇ, ਕਿੰਨਾ ਚਿਰ ਹੋ ਗਿਆ ਕਹਦੇ ਮੈਨੂੰ।
ਹਾਂ
ਕੋਈ ਨਾ ਮੰਮੀ, ਦੱਸ ਦੂੰਗੀ, ਤੁਸੀਂ ਫਿਕਰ ਨਾ ਕਰੋ।
ਹਾਂ ਜ਼ਰੂਰ ਭਾਈ, ਵਧੀਆ ਜੀ ਦਵਾਈ ਦੇ ਦੇ ਕਹਦੇ।
ਚੱਲ ਆ ਜਾ ਯਾਰ, ਲੇਟ ਹੋਈ ਜਾਂਦੇ।
ਚਲੋ ਜੀ, ਭੀੜ ਵੀ ਬਾਹਲੀ ਹੋ ਜਾਂਦੀ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਹੋਰ ਭੈਣੇ ਕਿਵੇਂ, ਠੀਕ ਠਾਕ?
ਹਾਂ ਮੈਂ ਤਾਂ ਠੀਕ ਹਾਂ, ਤੂੰ ਠੀਕ ਹੈ?
ਹਾਂ ਭੈਣੇ ਠੀਕ ਆ, ਵਧੀਆ। ਹੋਰ ਭੈਣੇ ਅਵਤਾਰ ਹੋਰੀ ਸਵੇਰੇ ਸਵੇਰੇ ਤਿਆਰ ਹੋ ਕੇ ਕਿੱਧਰ ਗਏ ਨੇਗੇ?
ਕੀ ਪੁੱਛਦੀ ਆ ਭੈਣੇ, ਡਾਕਟਰ ਦੇ ਗਏ ਨੇ ਦਵਾਈ ਲੈਣ।
ਅੱਛਾ, ਹੋਰ ਕੋਈ ਖੁਸ਼ਖਬਰੀ ਹੈ?
ਕਾਹਨੂੰ ਭੈਣੇ, ਉਹ ਤਾਂ ਚੈੱਕ ਕਰਾਉਣ ਗਏ ਨੇ, ਦੋ ਸਾਲ ਹੋ ਗਏ ਨਾ ਜਵਾਕ ਨਹੀਂ ਹੋਇਆ ਕੋਈ।
ਹੋਰ ਭੈਣੇ ਅੱਜ ਕੱਲ੍ਹ ਤਾਂ ਬੱਚੇ ਵੀ ਮੁੱਲ ਦੇ ਨੇਗੇ।
ਹੋਰ ਭੈਣੇ ਚਾਹ ਲਿਆ ਮੈਂ ਬਣਾ ਕੇ?
ਨਾ ਭੈਣੇ, ਚਾਹ ਤਾਂ ਪੀ ਕੇ ਆਈ ਸੀ।
ਤੁਸੀਂ ਭੈਣੇ ਅੱਜ ਕਿਵੇਂ ਗੇੜਾ ਮਾਰ ਲਿਆ?
ਭੈਣੇ ਮੈਂ ਤਾਂ ਪੋਤੇ ਨੂੰ ਬੈਨ ਤੇ ਚੜਾ ਕੇ ਆਈ ਸੀਗੀ, ਮੈਂ ਆਖਿਆ ਚੱਲ ਇੱਧਰ ਦੀ ਭੈਣ ਕੋਲ ਜਾ ਆਵਾਂ। ਮੈਂ ਤਾਂ ਐਂ ਪੁੱਛਦੀ, ਤੁਹਾਡੇ ਗੁਆਂਢੀਆਂ ਦੇ ਵਿਆਹ ਆ ਗਿਆ, ਵੀ ਲੀੜਾ ਕੱਪੜਾ ਬਣਾ ਲਿਆ ਤੁਸੀਂ ਨੇ?
ਕਿੱਥੇ ਭੈਣੇ, ਆਹੀ ਮੈਨੂੰ ਤਾਂ ਫਿਕਰ ਤੋੜ ਤੋੜ ਖਾਈ ਜਾਂਦਾ, ਕਿਹੜੇ ਕੱਪੜੇ ਲੀੜੇ ਨੇ ਸਾਡੇ।
ਹੋਰ ਭੈਣੇ ਕੋਈ ਨਾ, ਹੌਸਲਾ ਰੱਖੋ, ਪਰਮਾਤਮਾ ਤੇ ਭਰੋਸਾ ਰੱਖੋ, ਦੇਊਗਾ ਰੱਬ।
ਭੈਣੇ ਹੌਸਲਾ ਤਾਂ ਕੀ ਰੱਖੀਏ, ਹੌਸਲਾ ਤਾਂ ਹੈਗਾ ਵੀ ਐ, ਪਰ ਜਦੋਂ ਦੇਊਗਾ ਦੇਖੀ ਜਾਊ। ਤੈਨੂੰ ਚਾਹ ਨਾ ਲਿਆਦਾ ਥੋੜੀ ਜਿਹੀ?
ਨਾ ਭੈਣੇ ਬਸ, ਚਾਹ ਤਾਂ ਮੈਂ ਪੀ ਕੇ ਆਈ ਸੀ, ਘਰੇ ਕੰਮ ਧੰਦਿਆਂ ਦਾ ਵੇਲਾ ਹੋਇਆ ਪਿਆ, ਮੈਂ ਤਾਂ ਜਾਣੀ ਆ। ਚੰਗਾ।
ਮੰਮੀ ਉਰੀ ਪਏ ਆਉਂਦੇ ਹੁੰਦੇ।
ਆ ਗਈ ਪੁੱਤ। ਓਏ ਪੁੱਤ, ਠੰਡ ਜੀ ਲੱਗੀ ਜਾਂਦੀ ਤੀ ਅੱਜ, ਦੇਖ ਇਹੋ ਜਿਹਾ ਮੌਸਮ ਜਿਹਾ ਹੋਇਆ ਪਿਆ, ਮੈਂ ਕਿਹਾ ਚੱਲ ਧੁੱਪੇ ਹੀ ਪੈ ਜਾ, ਨਾਲੇ ਨਾ ਊਈਂ ਜੀ ਜਿਹਾ ਨੀ ਲੱਗਦਾ ਤੀ ਕਿਤੇ ਜਾਵਾਂ, ਟੈਨਸ਼ਨ ਜੀ ਹੋਈ ਪਈ ਸੀ।
ਅੱਛਾ,
ਲਿਆਂਦੀ ਦਵਾਈ ਫਿਰ?
ਹਾਂ ਲਿਆਂਦੀ।
ਅੱਛਾ, ਕੀ ਕਹਿੰਦੀ ਡਾਕਟਰ ਨੇ?
ਡਾਕਟਰ ਕਹਿੰਦੀ ਵੀ ਤਿੰਨ ਚਾਰ ਮਹੀਨੇ ਦਵਾਈ ਖਾਣੀ ਪਊਗੀ।
ਚੱਲ ਜਿੱਥੇ ਦੋ ਸਾਲ ਲੰਘ ਗਏ, ਉੱਥੇ ਤਿੰਨ ਚਾਰ ਮਹੀਨੇ ਵੀ ਲੰਘ ਜਾਣਗੇ।
ਹਾਂ ਦਵਾਈ ਤਾਂ ਕੋਈ ਗੱਲ ਨਹੀਂ, ਹੁਣ ਕੇਰਾਂ ਉਹਨੇ ਅੱਠ ਦਿਨਾਂ ਹੀ ਦੇਤੀ।
ਹਾਂ, ਬਸ ਜਿਵੇਂ ਡਾਕਟਰ ਨਹੀਂ ਕਹੂਗੀ ਉਵੇਂ ਹੀ ਕਰ ਲਿਓ, ਚੰਗਾ।
ਨਾ ਕੋਈ ਨਹੀਂ, ਹੁਣ ਤਾਂ ਫਿਰ ਜੋ ਲੈਣ ਹੀ ਲੱਗੇ ਦਵਾਈ ਲਿਆਇਆ ਕਰਾਂਗੇ।
ਹਾਂ, ਬਸ ਕਾਹਲ ਨਹੀਂ ਕਰਨੀ, ਜਦੋਂ ਵੀ ਕ- ਜਾਣਾ ਹੋਇਆ ਵਗ ਜਾ ਕਰੋ ਭਾਈ। ਪੁੱਤ ਐਂ ਦਵਾਈ ਦੇਤੀ ਕਿ ਟੈਸਟ ਟੂਸਟ ਨਹੀਂ ਕਰਿਆ ਹੈਗਾ ਕੋਈ?
ਟੈਸਟ ਤਾਂ ਮੰਮੀ ਹਫਤੇ ਨੂੰ ਕਰੂਗੀ ਡਾਕਟਰ ਨਹੀਂ, ਪਰ ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦਾ ਸੀਗਾ ਵੀ ਤੁਸੀਂ ਨਾ ਵੀਰਪਾਲ ਨੂੰ ਹੁਣ ਬਾਹਲਾ ਰੁੱਖਾ ਜਿਹਾ ਨਾ ਬੋਲਿਆ ਕਰੋ, ਉਹਦਾ ਮਨ ਉਦਾਸ ਹੋ ਜਾਇਆ ਕਰੂਗਾ, ਫਿਰ ਦਵਾਈ ਵੀ ਕੀ ਕੰਮ ਕਰੂਗੀ।
ਹੂੰ। ਨਾ ਕੋਈ ਨਾ, ਉਹ ਤਾਂ ਮੈਂ ਤਾਂ ਕਾਹਨੂੰ ਕੁਛ ਕਹਿਣੀ ਹੈਗੀ ਵੀ ਚੱਲ ਭਲੀ ਕਰੇ ਰੱਬ, ਪਤਾ ਇਹੀ ਹੈ, ਮੈਨੂੰ ਆਹੀ ਫਿਕਰ ਹੈ, ਹੋਰ ਕੀ ਹੈ।
ਆ ਲਓ ਮੰਮੀ ਚਾਹ, ਆ ਲਓ ਜੀ।
ਪੁੱਤ ਤੈਨੂੰ ਮੈਂ ਕਹਿਣੀ ਆ ਹੁਣ ਵੀ ਜਿਵੇਂ ਡਾਕਟਰ ਨੇ ਕਿਹਾ ਨਾ ਤੈਨੂੰ, ਟਾਈਮ ਤੇ ਦਵਾਈ ਲੈ ਲਿਆ ਕਰੀਂ, ਚੰਗਾ।
ਨਾ ਕੋਈ ਨਾ ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਜਿਵੇਂ ਦੱਸਿਆ ਉਵੇਂ ਹੀ ਲਿਆ ਕਰੂੰਗੀ।
ਤੈਨੂੰ ਚਾਰ ਮਹੀਨੇ ਹੋ ਗਏ ਦਵਾਈ ਖਾਂਦੀ ਨੂੰ, ਹਜੇ ਕੋਈ ਫਰਕ ਨਹੀਂ ਪਿਆ ਹੈਗਾ।
ਮੰਮੀ ਮੇਰੇ ਕੀ ਸਾਰੇ ਐ, ਜਿਵੇਂ ਡਾਕਟਰਨੀ ਨੇ ਕਿਹਾ ਸੀ ਮੈਂ ਉਵੇਂ ਦਵਾਈ ਲਈ ਜਾਂਦੀ ਐ, ਇਹ ਤਾਂ ਪਰਮਾਤਮਾ ਦੇ ਹੱਥ ਡੋਰ ਐ।
ਐਂ ਕਹਿ ਕੇ ਨਹੀਂ ਸਰਨਾ ਹੈਗਾ, ਮੇਰਾ ਕੱਲਾ ਕੱਲਾ ਪੁੱਤ ਹੈ, ਮੈਂ ਉਹਦੀ ਜ਼ਿੰਦਗੀ ਖਰਾਬ ਨਹੀਂ ਕਰਨੀ ਹੈਗੀ। ਬੇਵਤਾਰ ਉਰੇ ਆ।
ਕੀ ਆ ਮੰਮੀ?
ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਇੰਨੀ ਵੀਰਪਾਲ ਨੇ ਦਵਾਈ ਖਾ ਲਈ, ਕੋਈ ਫਰਕ ਨਹੀਂ ਪਿਆ, ਐਂ ਤਾਂ ਨਹੀਂ ਬਈ ਠੀਕ ਆਉਣਾ।
ਮੰਮੀ ਮੈਂ ਤਾਂ ਤੁਹਾਨੂੰ ਕਿਹਾ ਸੀਗਾ ਵੀ ਡਾਕਟਰਾਂ ਦੀ ਦਵਾਈ ਨਾਲ ਨਹੀਂ ਕੁਛ ਹੋਣਾ, ਪਰ ਤੁਸੀਂ ਕਿੱਥੇ ਮੇਰੀ ਮੰਨਦੇ ਹੋਗੇ।
ਵੀ ਮੈਂ ਤਾਂ ਤੈਨੂੰ ਐਂ ਕਹਿਣੀ ਆ ਵੀ ਇਹਨੂੰ ਨਾ ਇਹਦੀ ਮਾਂ ਕੋਲ ਭੇਜ ਦੇ, ਉਹ ਆਪੇ ਇਹਦਾ ਇਲਾਜ ਕਰਾਊਗੀ। ਆਪਾਂ ਬਥੇਰਾ ਖਰਚਾ ਕਰਤਾ, ਹੁਣ ਆਪਾਂ ਕਿੰਨਾ ਕੁ ਖਰਚਾ ਕਰੀ ਜਾਵਾਂਗੇ, ਉਹ ਆਪੇ ਖਰਚ ਕਰਨਗੇ ਇਹਨਾਂ।
ਮੰਮੀ ਕਹੇ ਜਿਹੀਆਂ ਗੱਲਾਂ ਕਰਦੀਆਂ ਤੂੰ, ਇਹ ਹੁਣ ਆਪਣਾ ਇਕੱਲਿਆਂ ਦਾ ਘਰ ਥੋੜੀ ਹੈ, ਵੀਰਪਾਲ ਦਾ ਵੀ ਘਰ ਹੈਗਾ।
ਤੂੰ ਚੁੱਪ ਕਰ ਵੇ, ਮੈਂ ਕਰਦੀ ਇਹਦੀ ਮਾਂ ਨੂੰ ਫੋਨ, ਇਹਨੂੰ ਉੱਥੇ ਭੇਜਦੀ ਆ ਇਹਦੀ ਮਾਂ ਕੋਲੇ, ਸਾਲ ਛੇ ਮਹੀਨੇ ਦੇਖਦੇ ਆ, ਜੇ ਤਾਂ ਠੀਕ ਹੋ ਗਈ ਹੋ ਗਈ, ਨਹੀਂ ਤੈਨੂੰ ਸਾਕ ਬਥੇਰੇ ਨੇਗੇ। ਹੁਣ ਇਹਦੇ ਚੱਕਰ 'ਚ ਮੈਂ ਤੈਨੂੰ ਬੁੜਾ ਤਾਂ ਨਹੀਂ ਕਰਨਾ, ਕੀ ਪਤਾ ਇਹਦੇ ਕੁਛ ਹੋਊਗਾ ਕਿ ਨਾ ਹੋਊਗਾ। ਮੈਂ ਤਾਂ ਭੇਜੂ ਭਈ ਇਹਦੀ ਮਾਂ ਨਾਲ।
ਮੰਮੀ ਤੂੰ ਹੁਣ ਇਹਨੂੰ ਘਰੋਂ ਕੱਢੇਂਗੀ ਇੱਕ ਨਿੱਕੀ ਜਿਹੀ ਗੱਲ ਪਿੱਛੇ?
ਮੈਂ ਤਾਂ ਇਹਨੂੰ ਕੱਢੂੰਗੀ ਘਰੋਂ, ਮੇਰਾ ਵੀ ਘਰ ਅੱਗੇ ਵਧੇ, ਮੇਰਾ ਵੀ ਜੀ ਕਰਦਾ ਵੀ ਮੇਰੇ ਪੋਤਾ ਪੋਤੀ ਹੋਵੇ।
ਕਰਦੀ ਆ ਮੰਮੀ ਨੂੰ ਫੋਨ ਵੀ ਮੈਨੂੰ ਆ ਕੇ ਲੈ ਜਾ।
ਮੰਮੀ, ਇਹ ਕੀ ਗੱਲਾਂ ਕਰੀ ਜਾਂਦੇ ਹੋ ਤੁਸੀਂ ਵੀ ਮੈਂ ਉਹਨੂੰ ਘਰੋਂ ਕੱਢੂੰਗੀ? ਉਹ ਵੀ ਘਰ ਦੀ ਮਾਲਕ ਹੈ, ਉਹਦੇ ਮਾਂ ਪਿਓ ਨੇ ਮਸਾਂ ਵਿਆਹੀ ਹੈਗੀ। ਜੇ ਆਪਣੇ ਕੋਈ ਕੁੜੀ ਹੁੰਦੀ, ਆਪਾਂ ਕਿਵੇਂ ਕਰਦੇ? ਆਪਣੀ ਕੁੜੀ ਦੇ ਜਵਾਕ ਨਾ ਹੁੰਦਾ, ਅਗਲਾ ਘਰੋਂ ਕੱਢਦਾ, ਤੁਹਾਨੂੰ ਕਿੰਨਾ ਕੁ ਦੁੱਖ ਆਉਂਦਾ। ਤੁਸੀਂ ਇਹ ਗੱਲਾਂ ਕੀ ਕਰੀ ਜਾਂਦੇ ਹੋਗੇ?
ਮੇਰੀ ਗੱਲ ਸੁਣ ਵੇ, ਭਕਾਈ ਨਾ ਮਾਰ ਤੂੰ। ਮੈਂ ਇਸ ਘਰ ਦੀ ਮਾਲਕਣ, ਮੇਰੀ ਚੱਲੂਗੀ ਇੱਥੇ, ਜਿਵੇਂ ਮੈਂ ਕਹੂੰਗੀ ਨਾ ਉਵੇਂ ਜਿਵੇਂ ਹੋਊਗਾ।
ਫੋਨ ਲਾ ਕੇ ਸਾਰਾ ਕੁਝ ਦੱਸਦੀ ਆ ਵੀ ਮੇਰੇ ਨਾਲ ਇਹੋ ਜਿਹਾ ਕੁਝ ਕਰੀ ਜਾਂਦੇ ਨੇਗੇ।
ਹੈਲੋ, ਹਾਂ ਪੁੱਤ, ਕਿਵੇਂ ਹੋ?
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਠੀਕ ਆ ਮੰਮੀ, ਤੁਸੀਂ ਦੱਸੋ ਠੀਕ ਹੋ?
ਠੀਕ ਹੈ, ਵਧੀਆ ਪੁੱਤ। ਤੈਨੂੰ ਕੀ ਹੋਇਆ, ਇੰਜ ਆਵਾਜ਼ ਹੋ ਰਹੀ ਹੈ?
ਹੋਣਾ ਕੀ ਸੀ ਮੰਮੀ, ਪੁੱਛਣਾ, ਮੇਰੇ ਨਾਲ ਤਾਂ ਬੜਾ ਕੁਝ ਕਰਦੇ ਆ।
ਕੀ ਕਹਿੰਦੇ ਨੇ?
ਮੇਰੀ ਮੰਮੀ ਬੋਲਦੀ ਹੈ, ਕਹਿੰਦੀ ਚਾਰ ਪੰਜ ਮਹੀਨੇ ਹੋ ਗਏ ਦਵਾਈ ਖਾਂਦੀ ਨੂੰ, ਕਹਿੰਦੀ ਇਹਨੂੰ ਕੋਈ ਫਾਇਦਾ ਤਾਂ ਹੈ ਨਹੀਂਗਾ, ਕਹਿੰਦੀ ਇਹਨੂੰ ਮੈਂ ਘਰੋਂ ਕੱਢੂੰਗੀ ਅਵਤਾਰ ਨੂੰ, ਹੈ ਕਹੀ ਜਾਂਦੀ ਸੀਗੀ।
ਪੁੱਤ, ਕਦੋਂ ਤੈਨੂੰ ਦਵਾਈ ਦਵਾਈ ਹੈ, ਤੂੰ ਦਵਾਈ ਖਾਈ ਨਹੀਂ, ਕਿਵੇਂ ਕੱਢ ਦੇਣਗੇ?
ਕੀ ਪਤਾ ਗਾ ਮੰਮੀ, ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀਗੀ ਵੀ ਮੈਨੂੰ ਕੱਲ ਨੂੰ ਆ ਕੇ ਲੈ ਜਾਓ, ਮੈਂ ਨਹੀਂ ਇੱਥੇ ਰਹਿੰਦੀ।
ਨਾ ਕੋਈ ਨਾ ਪੁੱਤ, ਮੈਂ ਸਵੇਰੇ ਹੀ ਆ ਜਾਊਂਗੀ।
ਹਾਂ, ਆ ਜਾਓ ਮੰਮੀ ਜ਼ਰੂਰ। ਚੰਗਾ।
ਨਾ ਪੁੱਤ, ਮੈਂ ਆਉਂਗੀ, ਤੂੰ ਰੋ ਨਾ ਹੁਣ, ਚੁੱਪ ਕਰ ਜਾ।
ਚੰਗਾ ਮੰਮੀ, ਠੀਕ ਹੈ।
ਠੀਕ ਹੈ ਪੁੱਤ।
ਲੈ, ਸਾਹਮਣੇ ਫਿਰਦੀ ਵੀਰਪਾਲ।
ਮੰਮੀ ਆ ਗਈ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹੋਰ ਠੀਕ? ਹਾਂ ਮੰਮੀ, ਠੀਕ ਹੈ, ਵਧੀਆ।
ਵੇ ਇਹ ਕਿਵੇਂ ਆ ਗਈ?
ਪਤਾ ਨਹੀਂ ਮੰਮੀ ਕਿਵੇਂ ਆਏ, ਮੈਨੂੰ ਤਾਂ ਕੋਈ ਪਤਾ ਨਹੀਂ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ। ਚੱਲੀਏ ਪੁੱਤ ਫਿਰ ਆਪਾਂ।
ਹੋਰ ਭੈਣ ਠੀਕ ਹੈ?
ਠੀਕ ਕਿਵੇਂ ਹੋ ਸਕਦੀ ਹੈ ਭੈਣੇ? ਕਿਹਦੀ ਧੀ ਦੁਖੀ ਹੋਵੇ, ਉਹ ਮਾਂ ਕਿਵੇਂ ਠੀਕ ਹੋ ਜੂਗੀ? ਚੱਲ ਵੀਰਪਾਲ, ਕੱਪੜੇ ਲਿਆ ਪੁੱਤ, ਚੱਲ ਚੱਲੀਏ ਆਪਾਂ।
ਪਰ ਕਿੱਥੇ ਜਾਣਾ ਮੰਮੀ ਜੀ?
ਕਿੱਥੇ ਜਾਣਾ ਪੁੱਤ? ਮੈਂ ਵੀਰਪਾਲ ਨੂੰ ਲੈਣ ਆਈ ਆ। ਕਿਹੜੀਆਂ ਤੁਸੀਂ ਮਾਂ ਪੁੱਤਾਂ ਨੇ ਅੰਦਰ ਬੈਠੇ ਸਕੀਮਾਂ ਲਾਈਆਂ ਨੇ ਨਾ ਇਹਨੂੰ ਘਰੋਂ ਕੱਢਣ ਦੀਆਂ। ਵੀਰਪਾਲ ਨੇ ਫੋਨ ਲਾ ਕੇ ਮੈਨੂੰ ਸਾਰੀ ਗੱਲ ਦੱਸਤੀ। ਫਿਰ ਮੈਂ ਆਪਦੀ ਧੀ ਨੂੰ ਮੈਂ ਕਿਹਾ ਮੈਂ ਹੀ ਲਿਆਵਾਂ, ਕਿਤੇ ਤੁਸੀਂ ਧੱਕੇ ਮਾਰ ਕੇ ਘਰੋਂ ਕੱਢ ਹੀ ਨਾ ਦਿਓ।
ਪਰ ਮੰਮੀ ਜੀ, ਐ ਕਿਵੇਂ ਲੈ ਕੇ ਜਾਓਗੇ ਤੁਸੀਂ? ਮੈਂ ਨਹੀਂ ਜਾਣ ਦਿੰਦਾ।
ਤੇਰੀ ਮਾਂ ਤਾਂ ਘਰੋਂ ਕੱਢਣ ਨੂੰ ਫਿਰਦੀ ਆ ਮੇਰੀ ਧੀ ਨੂੰ, ਮੈਂ ਕਿਵੇਂ ਛੱਡ ਜਾ?
ਵੀਰਪਾਲ, ਤੂੰ ਫੋਨ ਕਰਨ ਤੋਂ ਪਹਿਲਾਂ ਮੈਨੂੰ ਤਾਂ ਦੱਸਣ ਦੀ, ਮੈਂ ਆਪ ਹੀ ਸਮਝਾ ਆਂਦਾ ਮੰਮੀ ਨੂੰ।
ਹੁਣ ਸਮਝਣ ਸਮਝਾਉਣ ਨੂੰ ਕੀ ਰਹਿ ਗਿਆ ਜੀ? ਮੇਰੇ ਵਿਆਹ ਨੂੰ ਕਿਹੜਾ ਦਸ ਸਾਲ ਹੋ ਗਏ ਜਿਹੜੇ ਤੁਸੀਂ ਮੈਨੂੰ ਛੱਡਣ ਛਡਾਉਣ ਦੀਆਂ ਗੱਲਾਂ ਕਰ ਰਹੇ ਹੋ। ਇਹ ਤਾਂ ਰੱਬ ਦੇ ਰੰਗ ਨੇਗੇ, ਜੇ ਉਹਨੂੰ ਮਨਜ਼ੂਰ ਹੋਊ ਉਹੀ ਹੋਊਗਾ।
ਵੀਰਪਾਲ, ਇਹ ਤਾਂ ਆਪਣੇ ਘਰ ਦਾ ਮਸਲਾ ਸੀ, ਆਪਾਂ ਬਹਿ ਕੇ ਸੁਲਝਾ ਲੈਂਦੇ। ਤੂੰ ਮੰਮੀ ਨੂੰ ਫੋਨ ਕਿਉਂ ਲਾਇਆ? ਮੈਂ ਆਪ ਹੀ ਸਮਝਾ ਲੈਂਦਾ ਆਪਦੀ ਮੰਮੀ ਨੂੰ।
ਵੇ ਤੂੰ ਮੈਨੂੰ ਕੀ ਸਮਝਾਵੇਂਗਾ? ਜਾਂਦੀ ਹੈ ਜਾਣ ਦੇ, ਸਾਰੀ ਉਮਰ ਲਈ ਤੇਰੇ ਮਗਰੋਂ ਲੈਂਦੀ ਹੈਗੀ, ਫਿਰ ਸਾਰੀ ਉਮਰ ਪਛਤਾਵੇਂਗਾ।
ਕੌਣ ਪਛਤਾਊਗਾ ਕੌਣ ਨਹੀਂ, ਇਹ ਤਾਂ ਵਕਤ ਹੀ ਦੱਸੂ ਭੈਣ ਜੀ। ਰੱਬ ਤੋਂ ਡਰ, ਇੰਨਾ ਨਹੀਂ ਹਕਾਰ ਕਰਨਾ ਚਾਹੀਦਾ।
ਮੇਰੀ ਭੈਣ ਦੇ ਭੈਣੇ ਨੂੰਹ ਕੋਲੇ ਮੁੰਡਾ ਹੋਇਆਗਾ, ਸਾਲ ਮਗਰੋਂ ਵਿਆਹ ਤੀਗਾ, ਇਹ ਐਂ ਤੁਰੀ ਫਿਰਦੀ ਹੈਗੀ ਹਜੇ ਹੈ। ਅਸੀਂ ਤਾਂ ਡਾਕਟਰਾਂ ਨੂੰ ਵੀ ਘਰ ਬਥੇਰਾ ਖਵਾਤਾ, ਹਾੜੇ ਹੱਥ ਬਣਾ ਲੈ ਲੈ ਜਾਂਦੀ।
ਹਾਂ ਹਾਂ, ਲੈਣੀ ਆਈ ਆਂ, ਲੈ ਕੇ ਹੀ ਜਾਊਂਗੀ।
ਨਹੀਂ ਨਹੀਂ ਮੰਮੀ ਜੀ, ਮੈਂ ਨਹੀਂ ਜਾਣਦਾ ਵੀਰਪਾਲ ਨੂੰ, ਆਪਣੇ ਘਰ ਦਾ ਮਸਲਾ ਹੈ, ਆਪਾਂ ਬਹਿ ਕੇ ਗੱਲਬਾਤ ਕਰ ਦਿਆਂਗੇ।
ਚੁੱਪ ਕਰ ਵੇ, ਬਾਹਲਾ ਨਾ ਬੋਲ, ਜਾਂਦੇ ਆ ਜਾਣ ਦੇ, ਤੈਨੂੰ ਕੁੜੀਆਂ ਦਾ ਘਾਟਾ ਹੈ।
ਦੇਖ ਲੈ ਭਾਈ, ਤੇਰੀ ਮਾਂ ਕੀ ਕਹਿੰਦੀ ਹੈਗੀ। ਕਿੱਦੇ ਨੀ ਮੇਰੀ ਧੀ ਤੁਹਾਡੇ ਘਰੇ ਆਈ ਹੈਗੀ, ਤੁਸੀਂ ਕੱਖਾਂ ਤੋਂ ਲੱਖ ਬਣਾਤੀ ਮੇਰੀ ਧੀ ਦੇ ਭਾਗਾਂ ਨੂੰ। ਕਰਮਾਂ ਵਾਲੀ ਹੈ ਮੇਰੀ ਧੀ, ਕਿਹੜੀ ਤੁਹਾਡੇ ਕੰਮ 'ਚ ਨਾ ਬਰਕਤ ਪਾਤੀ। ਕਿਸਮਤ ਮਾੜੀ ਤਾਂ ਮੇਰੀ ਆ, ਕਿਹੜੀ ਅੱਜ ਮੇਰੀ ਧੀ ਨੂੰ ਧੱਕੇ ਮਾਰ ਕੇ ਘਰੋਂ ਕੱਢ ਰਹੇ ਹੋ। ਵੇਲੇ ਨੂੰ ਨਾ ਪਛਤਾਓਗੇ, ਮੇਰੀ ਗੱਲ ਯਾਦ ਰੱਖਿਓ।
ਮੰਮੀ, ਤੁਸੀਂ ਤਾਂ ਸਮਝਦਾਰ ਹੋ, ਮੇਰੀ ਗੱਲ ਸੁਣੋ।
ਵੀਰਪਾਲ, ਜਬ ਤੋਂ ਸਮਾਨ ਚੱਕ ਕੇ ਲਿਆ, ਚੱਲ ਚੱਲੀਏ ਫਿਰ ਆਪਾਂ।
ਲਿਆਉਣੀ ਆ, ਲਿਆਉਣੀ।
ਮੰਮੀ, ਤੇਰੇ ਦਿਮਾਗ ਨੂੰ ਕੀ ਹੋ ਗਿਆ? ਤੂੰ ਮੇਰਾ ਬਸਦਾ ਘਰ ਉਜਾੜਤਾ।
ਚੁੱਪ ਕਰਕੇ ਖੜ ਜਾ, ਬਾਹਲਾ ਨਾ ਬੋਲ, ਜੋ ਹੁੰਦਾ ਹੋਈ ਜਾਣ ਦੇ।
ਵੀਰਪਾਲ, ਮੇਰੀ ਗੱਲ ਸੁਣ, ਤੂੰ ਜਾ ਨਾ, ਆਪਾਂ ਬਹਿ ਕੇ ਗੱਲ ਕਰ ਦਿਆਂਗੇ।
ਤੁਹਾਡੀ ਗੱਲ ਕੀ ਸੁਣਾ? ਤੁਸੀਂ ਆਪਦੀ ਮਾਂ ਦੀ ਸੁਣੋ, ਮੈਂ ਆਪਦੀ ਮਾਂ ਦੀ ਸੁਣਦੀ ਆ। ਮਾਵਾਂ ਕਦੇ ਗਲਤ ਨਹੀਂ ਹੁੰਦੀਆਂ। ਮੈਂ ਹੁਣ ਆਪਦੀ ਮਾਂ ਕੋਲੇ ਜਾਨੀ ਆ, ਹੁਣ ਤੁਸੀਂ ਮਾਂ ਪੁੱਤ ਰਹਿ ਕੇ ਦੇਖ ਲਿਓ ਦੋਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਆਹ ਵੀਡੀਓ ਦੇਖ ਹੀ ਲਈ, ਤੁਹਾਨੂੰ ਕਿਵੇਂ ਲੱਗੀ? ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਕਮੈਂਟ ਕਰਿਆ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ। ਤੁਸੀਂ ਬਹੁਤ ਘੱਟ ਕਰਦੇ ਹੋ, ਵੀਡੀਓ ਨੂੰ ਵੇਖਦੇ ਹੋ ਤੁਸੀਂ ਹੈਗੇ ਹੋ, ਸਬਸਕ੍ਰਾਈਬ ਘੱਟ ਕਰ ਦਿਓਗੇ। ਤੇ ਅੱਗੇ ਤੋਂ ਅੱਗੇ ਸ਼ੇਅਰ ਲਾਜ਼ਮੀ ਕਰਿਆ ਕਰੋ। ਜਿੰਨੀ ਅਸੀਂ ਮਿਹਨਤ ਕਰ ਰਹੇ ਹਾਂ ਵੀਡੀਓ ਬਣਾਉਣ ਤੇ, ਤੁਸੀਂ ਵੀ ਓਨਾ ਪਿਆਰ ਦਿਆ ਕਰੋ। ਤੇ ਜਿਹੜਾ ਇਹ ਭਾਗ ਤੁਸੀਂ ਹੁਣ ਦੇਖੋਗੇ, ਇਹਦਾ ਵੀ ਅੱਗੇ ਇੱਕ ਭਾਗ ਹੋਰ ਆਊਗਾ, ਤੁਸੀਂ ਉਹਨੂੰ ਵੀ ਓਨਾ ਪਿਆਰ ਦਿਓ ਤੇ ਉਹਦੀ ਉਡੀਕ ਬਣਾਈ ਰੱਖਿਓ। ਤੇ ਜਿਨ੍ਹਾਂ ਨੇ ਸਾਡੀ ਵੀਡੀਓ ਦੇ ਪਿਛਲੀ ਤੇ ਵਧੀਆ ਕਮੈਂਟ ਕਰਿਆ, ਅਸੀਂ ਉਹਨਾਂ ਦੇ ਨਾਂ ਬੋਲ ਦਿਆਂਗੇ। ਤੁਸੀਂ ਇਹ ਵੀਡੀਓ ਨੂੰ ਦੇਖ ਕੇ ਵੀ ਤੁਹਾਨੂੰ ਜਿਹੜੇ ਅਸੀਂ ਦੋ ਭਾਗ ਬਣਾਵਾਂਗੇ, ਇੱਕ ਇਹ ਦੇਖ ਲਿਆ, ਇੱਕ ਅੱਗੇ ਆਊ ਭਾਗ ਜਿਹੜਾ, ਦੇਖ ਕੇ ਜਰੂਰ ਦੱਸਿਓ ਵੀ ਤੁਹਾਨੂੰ ਭਾਗ ਦੇਖਣ ਦੇ ਵਿੱਚ, ਡਬਲ ਵੀਡੀਓ ਦੇਖਣ ਦੇ ਵਿੱਚ ਵਧੀਆ ਲੱਗੀ ਜਾਂ ਸਿੰਗਲ ਪਾਰਟ, ਇਹ ਕਮੈਂਟ ਕਰਕੇ ਜਰੂਰ ਦੱਸਿਓ। ਤੇ ਹੁਣ ਅਸੀਂ ਇਹਨਾਂ ਨੇ ਕਮੈਂਟ ਕਰਿਆ ਉਹਨਾਂ ਦੇ ਨਾਂ ਬੋਲਦੇ ਆਂ: ਜੋਤ ਦਸਾਂਝ, ਜਗਤਾਰ ਚੱਕ ਭਾਈ ਕੇ, ਕੁਲਵਿੰਦਰ ਕੌਰ ਗਰੇਵਾਲ, ਬਲਵੀਰ ਕੌਰ, ਜਸਵੰਤ ਸਿੰਘ ਬਹਾਦਰਪੁਰ, ਗੁਰਨੀਤ ਪਟਿਆਲਾ, ਕਰਮਜੀਤ ਕੌਰ, ਪਰਮਜੀਤ ਸਿੰਘ ਗਰੇਵਾਲ, ਕਰਨ ਮੂਸਾ, ਜਰਨੈਲ ਸਿੰਘ, ਮਨਪ੍ਰੀਤ ਯੂਕੇ, ਰੁਪਿੰਦਰਦੀਪ, ਨਿਰਪਾਲ ਸਿੰਘ। ਇਹਨਾਂ ਨੇ ਸਾਡੀ ਵੀਡੀਓ ਤੇ ਤੇ ਕਮੈਂਟ ਕਰੇ ਸੀ। ਤੁਸੀਂ ਵੀ ਅੱਗੇ ਤੋਂ ਅੱਗੇ ਕਮੈਂਟ ਕਰੋ ਤੇ ਇਹ ਵੀ ਜ਼ਰੂਰ ਦੱਸਿਆ ਕਰੋ ਵੀ ਕਿਹੜਾ ਬੰਦਾ ਵਧੀਆ ਕੰਮ ਕਰ ਰਿਹਾ ਹੈਗਾ। ਉਹਨੂੰ ਜੇ ਤੁਸੀਂ ਕਮੈਂਟ ਕਰਕੇ ਦੱਸੋਗੇ, ਉਹ ਅੱਗੇ ਹੋਰ ਵਧੀਆ ਕੰਮ ਕਰੂਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।